ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਭਾਰਤ ਸਰਕਾਰ ਵੱਲੋਂ ਨਵੰਬਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥਾ ਭੇਜਣ ਦੇ ਮਾਮਲੇ ਵਿੱਚ ਇਜਾਜ਼ਤ ਨਾ ਦੇਣ ਤੇ ਜਿੱਥੇ ਸਿਆਸਤ ਭਖੀ ਹੈ, ਉੱਥੇ ਹੀ ਸਿੱਖ ਹਲਕਿਆਂ ਵਿੱਚ ਵੱਡਾ ਰੋਸ ਦੇਖਣ ਨੂੰ ਮਿਲਿਆ ਹੈ। ਇਸ ਤੋਂ ਪਹਿਲਾਂ ਭਾਰਤ ਸਰਕਾਰ ਨੇ ਸੁਰੱਖਿਆ ਦਾ ਹਵਾਲਾ ਦੇ ਕੇ ਜਥਾ ਭੇਜੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਇਸ ਸਾਰੇ ਮਾਮਲੇ ਨੂੰ ਲੈ ਕੇ ਭਾਰਤ ਪਾਕਿਸਤਾਨ ਵਿਚਕਾਰ ਹੋਏ ਮੈਚ ਦੇ ਨਾਲ ਵੀ ਜੋੜ ਕੇ ਦੇਖਿਆ ਜਾਣ ਲੱਗ ਪਿਆ ਹੈ ਅਤੇ ਤਰਕ ਦਿੱਤਾ ਜਾ ਰਿਹਾ ਹੈ ਕਿ ਜੇਕਰ ਭਾਰਤ ਪਾਕਿਸਤਾਨ ਦਾ ਮੈਚ ਹੋ ਸਕਦਾ ਤਾਂ ਫਿਰ ਜਥਾ ਕਿਉਂ ਨਹੀਂ ਭੇਜਿਆ ਜਾ ਸਕਦਾ। ਇਸ ਸਾਰੇ ਘਟਨਾਕ੍ਰਮ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਕੜਾ ਰੁਖ ਅਖਤਿਆਰ ਕੀਤਾ ਹੈ। ਉਹਨਾਂ ਨੇ ਵੀ ਭਾਰਤ ਪਾਕਿਸਤਾਨ ਕ੍ਰਿਕਟ ਮੈਚ ਦਾ ਜ਼ਿਕਰ ਕੀਤਾ ਹੈ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਇਸ ਖਿੱਤੇ ਵਿੱਚ ਸ਼ਾਂਤੀ ਬਣਾਈ ਰੱਖਣੀ ਹੈ ਤਾਂ ਭਾਰਤ ਪਾਕਿਸਤਾਨ ਦੇ ਸਬੰਧ ਸੁਖਾਵੇਂ ਹੋਣੇ ਬਹੁਤ ਜ਼ਰੂਰੀ ਹਨ। ਕਾਂਗਰਸ ਨੇ ਵੀ ਭਾਰਤ ਪਾਕਿਸਤਾਨ ਮੈਚ ਤੇ ਸਵਾਲ ਚੁੱਕੇ ਹੋਏ ਹਨ। ਅਸੀਂ ਚਰਚਾ ਕਰਾਂਗੇ ਕਿ ਸੁਰੱਖਿਆ ਦਾ ਹਵਾਲਾ ਦੇ ਕੇ ਸਿੱਖ ਜਥੇ ਨੂੰ ਰੋਕੇ ਜਾਣਾ ਕਿੱਥੋਂ ਤੱਕ ਜਾਇਜ਼ ਹੈ। ਜੇਕਰ ਕ੍ਰਿਕਟ ਨੂੰ ਹਾਂ ਹੈ ਤਾਂ ਸਿੱਖ ਜਥੇ ਨੂੰ ਕਿਉਂ ਨਾ ਹੋਈ ਹੈ। ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਅਸੀਂ ਸਮਝਾਂਗੇ ਕਿ ਆਖਰਕਾਰ ਇਸ ਦੇ ਪਿੱਛੇ ਰਾਜਨੀਤੀ ਕੀ ਆ। ਇਸ ਸਾਰੇ ਮਾਮਲੇ ਦੇ ਵਿੱਚ ਭਾਜਪਾ ਨੂੰ ਵੀ ਅਸੀਂ ਬੁਲਾਇਆ ਸੀ, ਪਰ ਉਹਨਾਂ ਨੇ ਇਸ ਡਿਬੇਟ ਵਿੱਚ ਆਉਣ ਤੋਂ ਕਿਨਾਰਾ ਕੀਤਾ ਔਰ ਇਸ ਸਾਰੇ ਮਾਮਲੇ ਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਨਾ ਕੀਤੀ ਗਈ ਆ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਹਲਕਿਆਂ ਦੇ ਉੱਤੇ ਕਿੰਨਾ ਅਸਰ ਪਵੇਗਾ। ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਵਿੱਚ ਸਾਡੇ ਨਾਲ ਸ਼ਾਮਲ ਨੇ ਐਸਜੀਪੀਸੀ ਦੇ ਲੀਗਲ ਸਲਾਹਕਾਰ ਅਮਨਵੀਰ ਸਿੰਘ ਇਆਲੀ ਅਤੇ ਸਾਡੇ ਨਾਲ ਉੱਘੇ ਸਿੱਖ ਚਿੰਤਕ ਪ੍ਰੋਫੈਸਰ ਮਨਜੀਤ ਸਿੰਘ ਅਤੇ ਫਿਲਮੀ ਹਸਤੀ ਦਰਸ਼ਨ ਔਲਖ ਅਤੇ ਕਾਂਗਰਸ ਤੋਂ ਸਾਡੇ ਨਾਲ ਨੇ ਜਸਪ੍ਰੀਤ ਨਰਵਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਡੇਲੀ ਪੋਸਟ ਪੰਜਾਬੀ ਦੇ ਵਿੱਚ। ਮੈਂ ਦੱਸ ਦਿਆਂ ਕਿ ਦਰਸ਼ਨ ਔਲਖ ਹੋਣਾ ਦਾ ਇੱਕ ਗੀਤ ਅੱਜ ਹੀ ਰਿਲੀਜ਼ ਹੋਇਆ ਜਿਹੜਾ ਪੰਜਾਬ ਦੀ ਮਿੱਟੀ ਤੇ ਪੰਜਾਬ ਦੀ ਮਾਂ ਬੋਲੀ ਨੂੰ ਸਮਰਪਿਤ ਹੈ ਉਹਨਾਂ ਦੇ YouTube channel ਦੇ ਉੱਤੇ। ਪ੍ਰੋਫੈਸਰ ਮਨਜੀਤ ਜੀ, ਤੁਹਾਡੇ ਕੋਲ ਜਾਣਾ ਕਿ ਸਵਾਲ ਸਾਡਾ ਮੂਲ ਰੂਪ ਦੇ ਵਿੱਚ ਉਹੀ ਆ ਕਿ ਆਖਰਕਾਰ ਕਰਤਾਰਪੁਰ ਲਾਂਘਾ ਨਹੀਂ ਖੋਲਿਆ ਜਾਂਦਾ, ਵਾਹਗਾ ਬਾਰਡਰ ਨਹੀਂ ਖੋਲਿਆ ਜਾਂਦਾ। ਦਰਸ਼ਨ ਔਲਖ ਹੋਣਾ ਦੀ ਵੀ ਸਟੇਟਮੈਂਟ ਕੱਲ ਆਈ ਹੈ ਇਸ ਮਾਮਲੇ ਦੇ ਉੱਤੇ। ਇਹ ਸਾਰੇ ਘਟਨਾਕ੍ਰਮ ਨੂੰ ਕਿੱਦਾਂ ਦੇਖਦੇ ਆ, ਜਥੇ ਨੂੰ ਰੋਕੇ ਜਾਣਾ ਸਿਰਫ ਸੁਰੱਖਿਆ ਦਾ ਹਵਾਲਾ ਦੇ ਕੇ?
ਦੇਖੋ, ਗੱਲ ਇਹ ਆ ਕਿ ਸਾਡਾ ਤੇ ਪਾਕਿਸਤਾਨ ਨਾਲ ਕੁਝ ਨਹੀਂ ਵੰਡਿਆ, ਨਾ ਕਸ਼ਮੀਰ ਦਾ ਉਸ ਹਿਸਾਬ ਨਾਲ ਵੰਡਿਆ। ਅੱਧਾ ਕਸ਼ਮੀਰ ਉੱਧਰ ਆ, ਅੱਧਾ ਕਸ਼ਮੀਰ ਇੱਧਰ ਆ।
ਜੀ।
ਸਾਡਾ ਬਹੁਤਾ ਪੰਜਾਬ ਉੱਧਰ ਆ ਤੇ ਅਸੀਂ ਥੋੜਾ ਪੰਜਾਬ ਇੱਥੇ ਆ। ਮਤਲਬ ਗਿਆਰਾਂ ਬਾਰਾਂ ਕਰੋੜ ਉੱਧਰ ਪੰਜਾਬੀ ਬੈਠੇ ਆ, ਤਿੰਨ ਸਵਾ ਤਿੰਨ ਕਰੋੜ ਇੱਧਰ ਬੈਠੇ ਆ, ਜਾਂ ਸਾਰੇ ਇੰਡੀਆ ਚ ਲਾ ਲਓ ਤੇ ਜ਼ਿਆਦਾ ਹੋਣਗੇ, ਥੋੜੇ ਚਾਰ ਕਰੋੜ ਹੋਣਗੇ। ਇਸ ਕਰਕੇ ਸਾਡਾ ਤੇ ਕੀ ਵੰਡਿਆ, ਸਾਡਾ ਤੇ ਸੱਭਿਆਚਾਰ, ਸਾਡਾ ਇਤਿਹਾਸ।
ਜੀ।
ਸਿੱਖ ਧਰਮ ਵੈਸੇ ਹੀ ਧਰਮਾਂ ਦੇ ਵਿੱਚ ਫਰਕ ਪਾ ਕੇ ਨਹੀਂ ਦੇਖਦਾ, ਜਾਂ ਉਹਨਾਂ ਦੇ ਮਤਲਬ ਧਾਰਮਿਕ ਕੋਈ ਨਫ਼ਰਤ ਫੈਲਾਉਣੀ ਜਾਂ ਆਪਸ ਵਿੱਚ ਖਹਿਬਾਜ਼ੀ ਰੱਖਣੀ। ਅਸੀਂ ਤੇ ਸਹਿਣਸ਼ੀਲਤਾ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਖੇ ਬਾਹਰਾ ਜੀਓ, ਅਸੀਂ ਤੇ ਇਸ ਫਲਸਫੇ ਤੇ ਚੱਲਦੇ ਹਾਂ।
ਹੂੰ।
ਲੜਾਈਆਂ ਦਾ ਕੋਈ ਮਤਲਬ ਹੀ ਨਹੀਂ ਹੈਗਾ ਸਾਡੇ ਨਾਲ। ਸਾਡੇ ਨਾਲ ਤੇ ਬੇਇਨਸਾਫੀ ਤੇ ਧੱਕਾ ਤੇ ਊਚ ਨੀਚ ਜਿੱਥੇ ਫੈਲਾਈ ਜਾਂਦੀ ਆ, ਉਥੇ ਉਸ ਦੇ ਵਿਰੁੱਧ ਆਵਾਜ਼ ਬੁਲੰਦ ਕਰਨੀ, ਖਾਸ ਕਰਕੇ ਪੀਸਫੁਲ ਢੰਗ ਦੇ ਨਾਲ, ਜਿਵੇਂ ਕਿਸਾਨਾਂ ਨੇ ਕਰਕੇ ਦਿਖਾਈ ਸਿੰਘੂ ਟਿਕਰੀ ਬਾਰਡਰ ਤੇ। ਅਸੀਂ ਉਸ ਕਿਸਮ ਦੇ ਫਲਸਫੇ ਦੇ ਤੇ ਰਾਜਨੀਤੀ ਦੇ ਧਾਰਨੀ ਹੈਗੇ। ਪਤਾ ਨਹੀਂ ਹੁਣ ਜੇ ਇਹਨਾਂ ਨੇ ਵੈਸੇ ਹੀ ਡਰੀ ਜਾਣਾ ਕੇਂਦਰ ਦੇ ਵਿੱਚ ਬੈਠਿਆਂ ਨੇ, ਤੇ ਇਹਨਾਂ ਨੂੰ ਡਰ ਸਾਡੀ ਸੱਚਾਈ ਤੋਂ, ਸਾਡੇ ਇਸ ਫਲਸਫੇ ਤੋਂ, ਸਾਡੇ ਇੱਕ ਆਪਸੀ ਭਾਈਚਾਰੇ ਤੋਂ ਲੱਗਦਾ ਹੋਊਗਾ, ਕਿਉਂਕਿ ਇਹਨਾਂ ਦੀ ਰਾਜਨੀਤੀ ਨਫ਼ਰਤ ਵਾਲੀ ਆ, ਆਪਸ ਵਿੱਚ ਪਾੜਨ ਵਾਲੀ ਆ, ਬੇਵਿਸ਼ਵਾਸੀ ਵਾਲੀ ਆ, ਸਾਜ਼ਿਸ਼ੀ ਹੈਗੀ ਆ।
ਜੀ।
ਇਸ ਕਰਕੇ ਇਹਨਾਂ ਨੂੰ ਜੇ ਡਰ ਲੱਗੀ ਜਾਂਦਾ, ਉਹਦਾ ਸਾਡੇ ਕੋਲ ਕੀ ਇਲਾਜ ਹੋ ਸਕਦਾ?
ਹੂੰ।
ਉਹਨਾਂ ਨੂੰ ਆਪਣੇ ਆਪ ਨੂੰ ਰੀਬੂਟ ਕਰਕੇ ਇਹ ਅਸਲ 'ਚ ਜੋ ਇੱਕ ਪੂਰੇ ਦੇਸ਼ ਨੂੰ ਅੱਜ ਦੇ ਹਾਲਾਤਾਂ 'ਚ ਜ਼ਰੂਰਤ ਆ ਇੱਕ ਮੁੱਠ, ਇੱਕ ਜੁੱਟ, ਇੱਕ ਆਵਾਜ਼ ਹੋਣ ਦੀ, ਉਸ ਪਾਸੇ ਨੂੰ ਇਹਨਾਂ ਨੂੰ ਚੱਲਣ ਦੀ ਲੋੜ ਆ।
ਹੂੰ।
ਅਸੀਂ ਤਾਂ ਕਦੀ ਕਿਸੇ ਨੂੰ ਕੋਈ ਐ ਚੁੰਡੀ ਵੀ ਨਹੀਂ ਵੱਢਦੇ, ਜਾਣੀ ਅਸੀਂ ਤੇ ਕਿਸੇ ਤੇ ਫੁੱਲ ਵੀ ਨਹੀਂ ਮਾਰਦੇ, ਪੱਥਰ ਤੇ ਮਾਰਨ ਦੀ ਕਿਹੜੀ ਗੱਲ ਆ। ਸਾਡੀਆਂ ਬਾਹਾਂ ਖੁੱਲੀਆਂ ਹੁੰਦੀਆਂ।
ਹੂੰ।
ਉਹਦੇ ਬਾਵਜੂਦ ਉੱਨੀ ਸੌ ਸੰਤਾਲੀ ਚ ਸਾਡਾ ਪਾਕਿਸਤਾਨ ਨਾਲ ਕੀ ਵੈਰ ਸੀਗਾ ਬਈ? ਵੈਰ ਨਹੀਂ ਸੀਗਾ।
ਹੂੰ।
ਸਾਨੂੰ ਤੇ ਇਹ ਵੀ ਸੀਗਾ ਕਿ ਤੁਹਾਨੂੰ ਅਸੀਂ ਅਲੱਗ ਦਿੰਨੇ ਆ, ਯਾਨੀ ਜਿਨ੍ਹਾਂ ਵੱਲੋਂ ਸਾਰਾ ਕੁਝ ਇੱਕ ਵੀ ਤੁਹਾਨੂੰ ਆਟੋਨਮੀ ਸਾਰਾ ਕੁਝ ਮਿਲੂਗਾ, ਜੋ ਕਹੋ ਲੈਂਦੇ, ਵੀ ਤੁਸੀਂ ਉਧਰ ਨਾ ਜਾਓ ਇੰਡੀਆ 'ਚ। ਅਸੀਂ ਫੇਰ ਇੰਡੀਆ ਦੇ ਨਾਲ ਰਹੇ।
ਹੂੰ।
ਸਾਨੂੰ ਜਾਣੀ ਦੋ ਧੜਿਆਂ ਦੀਆਂ ਦੋ ਰਾਜਨੀਤੀਆਂ ਇੱਕ ਸੀਗੀਆਂ, ਇੱਕ ਮੁਸਲਿਮ ਲੀਗ ਦੀ ਰਾਜਨੀਤੀ, ਇੱਕ ਹਿੰਦੂਤਵਾ ਦੀ ਰਾਜਨੀਤੀ, ਵਿਚਾਲੇ ਸਾਨੂੰ ਫਸਾ ਕੇ ਸਾਡੇ ਨੌਜਵਾਨ ਵਢਾ ਤੇ ਸਾਡਾ ਪੰਜਾਬ ਦਾ ਜਾਣੀ ਜੋ ਨੁਕਸਾਨ ਇਤਿਹਾਸਕ ਤੌਰ ਤੇ ਹੋ ਗਿਆ, ਅੱਜ ਤੱਕ ਅਸੀਂ ਉਹਨਾਂ ਦੇ ਭੁਗਤਣੇ ਭੁੱਲ ਰਹੇ ਹਾਂ। ਨਹੀਂ ਤੇ ਸਾਨੂੰ ਕੀ ਇਜਾਜ਼ਤਾਂ ਲੈਣ ਦੀ ਲੋੜ ਸੀ ਬਈ? ਸਾਨੂੰ ਕੀ ਜੱਥੇ ਬਣਾਉਣ ਦੀ ਲੋੜ ਸੀ?
ਹੂੰ।
ਸਾਡਾ ਤੇ ਆਪਣਾ ਹੀ ਘਰ ਸੀ ਪਾਕਿਸਤਾਨ।
ਹੂੰ।
ਸਾਡੇ ਪੰਜਾਬੀ ਉੱਥੇ ਕਨਾਲ ਕਾਲੋਨੀ ਦੇ ਵਿੱਚ ਏਡੇ ਵੱਡੇ ਪੱਧਰ ਤੇ ਜਾ ਕੇ ਖੁਸ਼ਹਾਲ ਵਸਦੇ ਰਸਦੇ, ਸਾਡਾ ਮੁਸਲਮਾਨਾਂ ਨਾਲ ਕੀ ਭੇਦ ਸੀ?
ਹੂੰ।
ਬਣਾਤਾ ਤੇ ਤੁਸੀਂ ਆਪਣੀ ਰਾਜਨੀਤੀ, ਤੁਹਾਨੂੰ ਮੁਬਾਰਕ, ਸਾਨੂੰ ਉਸ ਦਾ ਸ਼ਿਕਾਰ ਕਿਉਂ ਬਣਾਉਂਦੇ ਆ? ਕਰਤਾਰਪੁਰ ਲਾਂਘੇ ਦੀ ਗੱਲ ਲੈ ਲਓ, ਕਿੰਨੇ ਅੜਿੱਕੇ ਉਡਾਏ ਇੰਡੀਅਨ ਗਵਰਨਮੈਂਟ ਨੇ, ਇਹ ਤੇ ਜੀ ਹੋ ਨਹੀਂ ਸਕਦਾ, ਫੇਰ ਜੀ ਇੱਥੇ ਪੁਲ ਆ, ਉਹ ਨਹੀਂ ਹੋ ਸਕਦਾ, ਫੇਰ ਫਲਾਨਾ ਇਹਦੇ ਤੇ, ਫੇਰ ਇੰਨੀ ਵੀਜ਼ਾ ਜਿਹੜਾ ਉਹਨੂੰ ਘਟਾਓ, ਫਲਾਨਾ ਕਰੋ, ਫੇਰ ਇਹ ਪਾਸਪੋਰਟ ਤੋਂ ਬਗੈਰ ਆਧਾਰ ਕਾਰਡ ਤੇ ਨਹੀਂ ਜਾ ਸਕਦਾ।
ਹੂੰ। ਹੂੰ।
ਜੇ ਨੇਪਾਲ ਤੋਂ ਅਸੀਂ ਬਿਨਾਂ ਕਿਸੇ ਪਾਸਪੋਰਟ ਤੋਂ ਜਾ ਸਕਦੇ ਹਾਂ ਤੇ ਇੱਥੇ ਸਾਨੂੰ ਕੀ ਦਿੱਕਤ ਆ? ਇਹ ਮੁਸਲਮਾਨ ਹੋਣ ਕਰਕੇ ਤਾਂ ਕਰਕੇ। ਸਾਡੀ ਤੇ ਨੇਪਾਲ ਨਾਲੋਂ ਵੀ ਜ਼ਿਆਦਾ ਸਾਂਝ ਪਾਕਿਸਤਾਨ ਨਾਲ ਆ।
ਹੂੰ।
ਅਸੀਂ ਤੇ ਸੰਤਾਲੀ ਚ ਅਲੱਗ ਹੋਏ, ਨੇਪਾਲ ਤਾਂ ਬਹੁਤ ਦੇਰ ਪਹਿਲਾਂ ਦਾ ਆ।
ਹੂੰ ਠੀਕ ਆ।
ਤੇ ਐਵੇਂ ਹੀ ਆਪਾਂ ਬੁੱਝ ਕੇ ਕਿਸੇ ਨਾਲ ਇਸ ਤਰੀਕੇ ਨਾਲ ਕਰਨਾ, ਇਹ ਬਹੁਤ ਦੁੱਖ ਦੀ ਗੱਲ ਆ। ਪਹਿਲਾਂ ਸਾਡੇ ਧਾਰਮਿਕ ਸਥਾਨਾਂ ਨੂੰ ਸਾਡੇ ਤੋਂ ਦੂਰ ਕੀਤਾ, ਕੰਡਿਆਂ ਵਾਲੀ ਵਾੜ ਲਾਈ। ਹੁਣ ਜਦੋਂ ਉੱਥੇ ਲੋ ਸਾਡੇ ਜਥੇ ਇੱਥੋਂ ਜਾਣਾ ਚਾਹੁੰਦੇ ਆ, ਫਿਰ ਤੁਸੀਂ ਹਵਾਲਾ ਆਪਰੇਸ਼ਨ ਸੰਧੂਰ ਦਾ ਦੇ ਕੇ, ਕਿਹਨੇ ਕਿਹਾ ਤੁਹਾਨੂੰ ਤੁਸੀਂ ਆਪਰੇਸ਼ਨ ਸੰਧੂਰ ਜਾਰੀ ਰੱਖੋ ਬਈ? ਗੱਲ ਆ, ਤੁਸੀਂ ਸਾਨੂੰ ਸ਼ਾਂਤੀ ਨਾਲ ਜੀਣ ਨਹੀਂ ਦੇਣਾ ਸਾਨੂੰ ਬਾਰਡਰ ਵਾਲੇ।
ਹੂੰ
ਅਸੀਂ ਚਾਹੁੰਦੇ ਵਪਾਰ ਖੋਲੇ, ਅਸੀਂ ਚਾਹੁੰਦੇ ਆ ਇੱਕ ਦੂਜੇ ਨਾਲ ਮੇਲ ਮਿਲਾਪ ਵਧੇ, ਅਸੀਂ ਚਾਹੁੰਦੇ ਆ ਸਾਰਕ ਕੰਟਰੀ ਸਾਰੇ ਤੇਜ਼ ਹੋਣ। ਤੁਸੀਂ ਆਪਣਾ ਆਪ ਹੀ ਬੰਟਾ ਧਾਰ ਕੀਤਾ ਹੋਇਆ, ਸਾਰਕ ਚ ਕੌਣ ਪੁੱਛਦਾ ਇਹਨਾਂ ਨੂੰ ਹੁਣ?
ਠੀਕ ਆ, ਠੀਕ ਆ, ਮੈਂ ਦੁਬਾਰਾ ਠੀਕ ਹੈ ਮੈਂ ਦੁਬਾਰਾ ਆਵਾਂਗਾ।
ਬਸ ਮੈਂ ਤੇ ਇਹੀ ਗੱਲ ਕਹਿਣੀ ਆ। ਹਾਂਜੀ।
ਦਰਸ਼ਨ ਔਲਖ ਜੀ, ਤੁਸੀਂ ਵੀ ਵਾਹਗਾ ਬਾਰਡਰ ਦੀ ਗੱਲ ਕੀਤੀ ਆ, ਇਹ ਸਾਰੇ ਘਟਨਾਕ੍ਰਮ ਤੇ ਮੈਂ ਪਹਿਲਾ ਰਿਐਕਸ਼ਨ, ਬਾਕੀ ਮੈਂ ਬਾਅਦ ਚ ਸਵਾਲ ਤੇ ਆਵਾਂਗਾ ਜੀ।
ਦੇਖੋ ਬਰਿਆਣਾ ਸਾਹਿਬ, ਬੜੀ ਸਿੱਧੀ ਜਿਹੀ ਗੱਲ ਆ, ਪ੍ਰੋਫੈਸਰ ਮਨਜੀਤ ਜੀ ਨੇ ਬੜੀ ਸਿੱਧੀ ਗੱਲ ਕੀਤੀ ਆ। ਸਾਡਾ ਤਾਂ ਕੋਈ ਵੈਰ ਵਿਰੋਧ ਹੈ ਹੀ ਨਹੀਂ, ਸਾਨੂੰ ਤਾਂ ਸੰਤਾਲੀ ਚ ਪਹਿਲਾਂ ਉਜਾੜਤਾ, ਉਸ ਤੋਂ ਬਾਅਦ ਸਾਡਾ ਉਜਾੜਾ ਅਜੇ ਤੱਕ ਚੱਲੀ ਜਾਂਦਾ। ਤੇ ਨਾਲੇ ਸਾਡੇ ਜਿਹੜੇ ਗੁਰੂ ਗੁਰੂ ਨਾਨਕ ਦੇਵ ਜੀ ਤਾਂ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ, ਪੂਰੀ ਦੁਨੀਆ ਉਹਨਾਂ ਦੇ ਪੈਰੋਕਾਰ ਨੇ।
ਹੂੰ
ਪਾਕਿਸਤਾਨ ਸਾਡੇ ਨਾਲ ਵੱਧ ਉਹਨਾਂ ਦਾ ਸਤਿਕਾਰ ਆ ਉੱਥੇ, ਤੇ ਸਾਡੇ ਲੋਕ ਜਿਹੜੇ ਆ ਜੇ ਗੁਰੂ ਘਰਾਂ 'ਚ ਆਪਦੇ ਨਹੀਂ ਜਾ ਸਕਦੇ ਤੇ ਫਿਰ ਸਾਡੀ ਕਾਹਦਾ ਸਰਕਾਰ ਦਾ ਸਾਡਾ ਕੀ ਲੈਣਾ ਦੇਣਾ।
ਹੂੰ
ਇਹ ਤੀਜੇ ਕੁ ਦਿਨ ਕੋਈ ਨਾ ਕੋਈ ਰਾਟ ਪਾ ਲੈਂਦੇ ਆ।
ਹੂੰ
ਪਹਿਲਾਂ ਹੁਣ ਮੈਚ ਕਰਾ ਲਿਆ ਕਿ ਉਹ ਮੈਚ ਦਾ ਕੀ ਬਾਹਾਂ ਆਕੜੀਆਂ ਸੀ ਇਹਨਾਂ ਦੀਆਂ ਮੈਚ ਖਣੋ, ਜੇ ਇਹਨਾਂ ਦਾ ਇੰਨਾ ਹੀ ਵਿਰੋਧ ਸੀਗਾ ਤਾਂ। ਫਿਲਮਾਂ ਰਿਲੀਜ਼ ਹੁੰਦੀਆਂ ਜਦੋਂ ਹੋਣੀਆਂ ਹੁੰਦੀਆਂ ਉਦੋਂ ਇਹ ਕੋਈ ਨਾ ਕੋਈ ਡਿੱਕਾ ਡਾਹ ਦਿੰਦੇ ਆ। ਐਡੇ ਐਡੇ ਵੱਡੇ ਸਟਾਰਾਂ ਦੀਆਂ ਫਿਲਮਾਂ, ਕਰੋੜਾਂ ਦਾ ਬਿਜ਼ਨਸ ਹੋਣਾ ਸੀ, ਉਹਦਾ ਕਿੰਨਾ ਘਾਟਾ ਪੈਂਦਾ।
ਹੂੰ
ਹੁਣ ਕੀ ਸਾਡੇ ਗੁਰੂ ਘਰਾਂ ਦੇ ਵਿੱਚ ਵੀ ਸਾਨੂੰ ਰੋਕਣਗੇ ਜਾਣ ਤੋਂ?
ਹੂੰ
ਇਹ ਤਾਂ ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਸਾਡੇ ਜਿਹੜਾ ਪੰਜਾਬ ਨੂੰ ਟਾਰਗੇਟ ਕਰਦੇ ਆ, ਸਿੱਖੀ ਨੂੰ ਟਾਰਗੇਟ ਕਰਦੇ ਆ, ਸਿੱਖਾਂ ਨੂੰ ਟਾਰਗੇਟ ਕਰਦੇ ਆ ਜੀ। ਇਹ ਇਹ ਸਪਸ਼ਟ ਹੈ, ਹੁਣ ਕੋਈ ਕਹਿਣ ਦੀ ਰਹਿ ਨਹੀਂ ਗਈ ਗੱਲ। ਮੈਨੂੰ ਲੱਗਦਾ ਲੋਕ ਤਾਂ ਬਹੁਤ ਸਿਆਣਾ ਹੋ ਗਿਆ, ਸਾਡਾ ਯੂਥ ਤਾਂ ਬਹੁਤ ਸਿਆਣਾ ਹੋ ਗਿਆ, ਇਹ ਗੱਲ ਸਮਝਣ ਵਾਲੀ ਹੈ। ਜੇ ਹੁਣ ਵੀ ਨਾ ਸਮਝੇ ਤਾਂ ਫਿਰ ਨਹੀਂ ਸਮਝਣਾ ਲੋਕਾਂ ਨੇ।
ਠੀਕ ਆ। ਸਿਆਲੀ ਸਾਹਿਬ, ਸਵਾਲ ਇਹ ਆ ਕਿ ਜਿਹੜਾ ਸੁਰੱਖਿਆ ਦਾ ਹਵਾਲਾ ਦਿੱਤਾ ਗਿਆ, ਕਿ ਵਾਕਿਆ ਹੀ ਸੁਰੱਖਿਆ ਜਿਵੇਂ ਹਾਲਾਤ ਨੇ ਭਾਰਤ ਪਾਕਿਸਤਾਨ ਦੇ ਪਿਛਲੇ ਪਹਿਲਗਾਮ ਅਟੈਕ ਤੋਂ ਬਾਅਦ, ਆਪਰੇਸ਼ਨ ਸੰਧੂਰ ਤੋਂ ਬਾਅਦ, ਭਾਰਤ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਉੱਥੇ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਆ ਸਿੱਖ ਜਥੇ ਦੇ ਨਾਲ। ਜੀ।
ਪਰਮਿੰਦਰ ਜੀ, ਭਾਰਤ ਸਰਕਾਰ ਨੇ ਜਿਹੜਾ ਪ੍ਰੋਟੈਕਸ਼ਨ ਦਾ ਜਿਹੜਾ ਸਿਨੈਰੀਓ ਦਾ ਬਹਾਨਾ ਬਣਾ ਕੇ ਤੇ ਇਹ ਜਿਹੜੇ ਆ ਅਲਾਓ ਨਹੀਂ ਕੀਤਾ, ਸਾਨੂੰ ਵੀਜ਼ੇ ਜਿਹੜੇ ਆ ਪਰਮਿਸ਼ਨ ਨਹੀਂ ਦਿੱਤੀ, ਇਹੋ ਜਿਹਾ ਕੋਈ ਵੀ ਸੁਰੱਖਿਆ ਦਾ ਪਾਕਿਸਤਾਨ ਦੀਆਂ ਏਜੰਸੀਜ਼ ਵੱਲੋਂ ਜਾਂ ਪਾਕਿਸਤਾਨ ਦੀ ਗਵਰਨਮੈਂਟ ਵੱਲੋਂ ਇਨ ਰਾਈਟਿੰਗ ਕੋਈ ਇਹਨਾਂ ਕੋਈ ਉੱਥੋਂ ਥ੍ਰੈਟ ਕਾਲ ਆ ਜਾਂ ਕੋਈ ਥ੍ਰੈਟ ਆ ਕਿ ਜੇ ਜਥਾ ਪਾਕਿਸਤਾਨ ਦੇ ਵਿੱਚ ਐਂਟਰ ਕਰਦਾ ਤੇ ਉਸ ਜਥੇ ਦੇ ਨਾਲ ਕੋਈ ਅੱਤਵਾਦੀ ਹਮਲਾ ਜਾਂ ਕੋਈ ਇਹੋ ਜਿਹੀ ਕੋਈ ਵੀ ਜਿਹੜੀ ਘਟਨਾ ਵਾਪਰ ਸਕਦੀ ਆ, ਇਹੋ ਜਿਹਾ ਤੇ ਕੋਈ ਵੀ ਜਿਹੜਾ ਕਾਰਨ ਨਹੀਂ।
ਹੂੰ
ਸਿੰਪਲ ਸਿਕਿਉਰਿਟੀ ਸਿਨੈਰੀਓ ਤੇ ਜਿਹੜੀ ਇੱਕ ਗੱਲ ਕਰਕੇ ਤੇ ਉਹ ਹੋਮ ਮਿਨਿਸਟਰ ਜੀ ਨੇ ਚਿੱਠੀ ਜਿਹੜੀ ਆ ਸਾਰੇ ਹੀ ਪੰਜ ਛੇ ਸਟੇਟਾਂ ਦੇ ਚੀਫ ਸੈਕਟਰੀਜ਼ ਨੂੰ ਜਿਹੜੀ ਆ ਉਹ ਕਰ ਦਿੱਤੀ, ਜਾਰੀ ਕਰ ਦਿੱਤੀ ਆ।
ਹੂੰ
ਹੁਣ ਤੁਸੀਂ ਪ੍ਰੋਫੈਸਰ ਸਾਹਿਬ ਨੇ ਮੇਰੇ ਤੋਂ ਪਹਿਲਾਂ ਬੜਾ ਵਿਸਤਾਰ ਨਾਲ ਕਿਹਾ, ਹੁਣ ਸਿੱਖ ਇੱਕ ਇਹੋ ਜਿਹੀ ਅਜਿਹੀ ਕੌਮ ਹੈ ਜਿਹੜੀ ਉੱਨੀ ਸੌ ਪੈਂਹਠ ਜਿਹੜੀ ਦੀਆਂ ਵੱਧ ਜਿਹੜੀਆਂ ਉਹ ਸ਼ਹਾਦਤਾਂ। ਹੁਣ ਇਹਨਾਂ ਪਿੱਛੇ ਜੇ ਜਦੋਂ ਆਪਰੇਸ਼ਨ ਸਿੰਦੂਰ ਜਦੋਂ ਹੋਇਆ, ਪੰਜਾਬ 'ਚ ਮਿਜ਼ਾਈਲ ਤੇ ਡਰੋਨ ਅਟੈਕ ਹੋਏ, ਉਸ ਆਪਰੇਸ਼ਨ ਹੋਣ ਤੋਂ ਬਾਅਦ ਆ ਇੰਡੀਅਨ ਜਿਹੜੇ ਹਾਈ ਕਮਿਸ਼ਨ ਤੇ ਇੰਡੀਅਨ ਆਰਮੀ ਚੀਫ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਪਾਕਿਸਤਾਨ ਦੀ ਜਿਹੜੀ ਮਨਸ਼ਾ ਸੀ ਜੀ ਉਹ ਤੇ ਸ਼੍ਰੀ ਹਰਿਮੰਦਰ ਸਾਹਿਬ ਅਟੈਕ ਕਰਨਾ ਸੀ।
ਹੂੰ ਹੂੰ
ਹੁਣ ਜਿੰਨੇ ਵੀ ਇਹਨਾਂ ਦੀਆਂ ਸਟੇਟਮੈਂਟਸ ਨੇ ਜਾਂ ਪੰਜਾਬ ਸਿੱਖ ਸਿੱਖ ਜਿੰਨੇ ਵੀ ਇਹਨਾਂ ਦੀਆਂ ਇਹ ਮੰਦ ਭਾਵਨਾ ਇਹਨੂੰ ਕਵਾਂਗੀ, ਇਹ ਇਹੋ ਜਿਹੀ ਜਿਹੜੀ ਆਪਣੀ ਡਿਸਕ੍ਰਿਮੀਨੇਸ਼ਨ ਦੀ ਪਾਲਿਸੀ ਜਿਹੜੀ ਸੈਂਟਰ ਸਰਕਾਰ ਨੇ ਬਣਾਈ ਆ ਕਿ ਹਰ ਥਾਈਂ ਜਿਹੜਾ ਪੰਜਾਬੀਆਂ ਨਾਲ ਜਿਹੜੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਇਹਨਾਂ ਹਰ ਲੈਵਲ ਤੇ ਹੀ ਕਰਨੀ ਹੁੰਦੀ ਆ।
ਠੀਕ ਆ, ਠੀਕ ਆ
ਹੁਣ ਤੁਸੀਂ ਦੇਖੋ ਦੂਸਰੀ ਸਾਈਡ ਤੇ ਜਦੋਂ ਅੱਜ ਕਰਤਾਰਪੁਰ ਸਾਹਿਬ ਦਾ ਸੀ ਜੋ ਲਾਂਘਾ ਜਿਹੜਾ ਬੰਦ ਕੀਤਾ ਗਿਆ, ਕਾਫੀ ਚਿਰ ਤੋਂ ਜਿਹੜੀ ਉਹ ਮੰਗ ਸਿੱਖ ਸੰਗਤ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਜਿਹੜੀ ਕੀਤੀ ਜਾ ਰਹੀ ਆ ਕਿ ਸਾਨੂੰ ਸਾਰੇ ਬੰਦਿਆਂ ਕੋਲ ਜਿਹੜੇ ਇੰਡੀਅਨ ਪਾਸਪੋਰਟ ਨਹੀਂ ਹੈਗੇ, ਕੁਝ ਬੰਦੇ ਜਿਹੜੇ ਆਰਥਿਕ ਤੌਰ ਬਹੁਤ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਆ, ਉਹਨਾਂ ਨੂੰ ਆਧਾਰ ਕਾਰਡ ਜਾਂ ਹੋਰ ਕੋਈ ਈਜ਼ੀ ਵੇ ਕੱਢ ਕੇ ਉਹਨਾਂ ਨੂੰ ਜਿਹੜੇ ਉਹ ਦਰਸ਼ਨ ਕਰਾਏ ਜਾ ਸਕਣ। ਹੁਣ ਤੁਸੀਂ ਵੇਖੋ ਇਹਨਾਂ ਦੀ ਮੇਨ ਮਨਸ਼ਾ ਕੀ ਆ, ਆਪਣਾ ਜਿਹੜਾ ਇਹ ਪ੍ਰਮੋਟ ਕਰਨ ਲਈ, ਬਿਜ਼ਨਸ ਪ੍ਰਮੋਟ ਕਰਨ ਲਈ ਬੀ ਸੀ ਸੀ ਆਈ ਦੇ ਜਿਹੜੇ ਚੇਅਰਮੈਨ ਨੇ ਉਹ ਸਾਡੇ ਹੋਮ ਮਿਨਿਸਟਰ ਜੀ ਦੇ ਫਰਜ਼ੰਦ ਨੇ।
ਜੀ, ਆਈ ਸੀ ਸੀ ਦੇ ਜੀ ਜੀ
ਹੁਣ ਐਡਾ ਵੱਡਾ ਸੱਟਾ ਜਾਂ ਐਡਾ ਵੱਡਾ ਬਾਜ਼ਾਰ ਜਿਹੜਾ ਦੁਬਈ ਦੀ ਇਹਨਾਂ ਮਾਰਕੀਟ ਇੱਕ ਜਿਹੜੀ ਆ, ਉੱਥੇ ਆਪਣਾ ਵਰਲਡ ਲੈਵਲ ਦਾ ਕਰੋੜਾਂ ਅਰਬਾਂ ਰੁਪਈਆ ਦਾ ਸੱਟਾ ਲੱਗਦਾ ਤੇ ਉਹ ਬਿਜ਼ਨਸ ਜਿਹੜਾ ਉਹ ਤੇ ਇੱਕ ਸਾਈਡ ਤੇ ਪ੍ਰਫੁੱਲਤ ਹੋ ਰਿਹਾ। ਹੁਣ ਕਿੱਥੇ ਰਹਿ ਗਿਆ ਪਹਿਲਗਾਮ ਅਟੈਕ? ਇੱਕ ਬੰਨੇ ਖੂਨ ਤੇ ਇੱਕ ਬੰਨੇ ਜਿਹੜਾ ਉਹ ਦੂਸਰੀ ਸਾਈਡ ਤੇ ਖੇਡਾਂ, ਇਹ ਦੋਵੇਂ ਜਿਹੜੇ ਆ ਇੱਕ ਪਲੇਟਫਾਰਮ ਤੇ ਇਹ ਗੱਲਾਂ ਨਹੀਂ ਚੱਲ ਸਕਦੀਆਂ।
ਠੀਕ ਹੈ,
ਇਹ ਲੋਕ ਇਹਨਾਂ ਨੂੰ ਜਵਾਬ ਦੇਣਾ ਪਊਗਾ। ਆ ਪਹਿਲਗਾਮ ਅਟੈਕ ਬਾਰੇ ਵੇਖੋ, ਇੰਡੀਆ ਦੇ ਸਾਰੇ ਸ਼ਹਿਰਾਂ ਦੇ ਵਿੱਚ ਉਹ ਜਿਹੜੇ ਆ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ ਕਿ ਇਹ ਮੈਚ ਨਹੀਂ ਹੋਣਾ ਚਾਹੀਦਾ।
ਠੀਕ ਆ,
ਅਸੀਂ ਖੇਡਾਂ ਦੇ ਵਿਰੋਧੀ ਨਹੀਂ, ਪਰ ਇਹ ਜਿਹੜਾ ਪੈਰਾਮੀਟਰਸ ਜਿਹੜੇ ਇਹਨਾਂ ਰੱਖੇ ਆ ਕੋਈ ਸਿੱਖਾਂ ਲਈ ਤੇ ਜਾਂ ਬਾਕੀ ਕੌਮਾਂ ਦੇ ਲਈ, ਕਿਉਂਕਿ ਵੇਖੋ ਜਥੇ ਵਿੱਚ ਜਿਹੜਾ ਵਾ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਹਿੰਦੂ ਵੀ ਉੱਥੇ ਜਾਂਦੇ ਆ ਜਿਨ੍ਹਾਂ ਦੇ ਪਰਿਵਾਰ ਵਿਛੜ ਗਏ ਆ, ਮੁਸਲਮਾਨ ਵੀ ਜਾਂਦੇ ਆ ਜਥੇ ਦੇ ਨਾਲ, ਇਕੱਲੇ ਸਿੱਖ ਹੀ ਨਹੀਂ ਜਿਹੜੇ ਜਥੇ ਦੇ ਨਾਲ ਜਾਂਦੇ ਨੇ।
ਹੂੰ
ਹੁਣ ਹਿੰਦੂਆਂ ਦੇ ਟੈਂਪਲ ਵੀ ਨੇ, ਉਹਨਾਂ ਨੂੰ ਵੀ ਸਪੈਸ਼ਲ ਜਿਹੜਾ ਵੀਜ਼ਾ ਦਿੱਤਾ ਜਾਂਦਾ, ਤੇ ਮੁਸਲਮਾਨ ਵੀਰ ਵੀ ਜਿਹੜੇ ਪਾਕਿਸਤਾਨ ਤੋਂ ਜਿਨ੍ਹਾਂ ਦੇ ਇੰਡੀਆ ਰਿਸ਼ਤੇਦਾਰ ਨੇ, ਇੰਡੀਆ ਤੋਂ ਜਿਹੜੇ ਪਾਕਿਸਤਾਨ ਰਿਸ਼ਤੇਦਾਰ ਨੇ, ਉਹਨਾਂ ਨੂੰ ਦੇ ਨੇ, ਇਕੱਲੀ ਸਿੱਖ ਕੌਮ ਹੀ ਨਹੀਂ ਜਾਂਦੀ।
ਠੀਕ ਆ ਠੀਕ ਆ ਠੀਕ ਆ, ਮੈਂ ਮੈਂ ਦੁਬਾਰਾ ਆਵਾਂਗਾ ਆਪਣੇ ਨਰਵਾਲ ਜੀ।
ਹਾਂਜੀ।
ਕਾਂਗਰਸ ਨੇ ਕੱਲ ਦਾ ਮੁੱਦਾ ਚੁੱਕਿਆ ਹੋਇਆ ਭਾਰਤ ਪਾਕਿਸਤਾਨ ਮੈਚ ਨੂੰ ਲੈ ਕੇ, ਔਰ ਅਨੁਰਾਗ ਠਾਕੁਰ ਹੁਣਾਂ ਦਾ ਕਹਿਣਾ ਇਹ ਆ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡਾ ਖੇਲਣਾ ਬਹੁਤ ਜ਼ਰੂਰੀ ਆ, ਅਸੀਂ ਮੈਚ ਇਹ ਰੱਦ ਨਹੀਂ ਕਰ ਸਕਦੇ, ਇਹ ਸਾਡੀ ਮਜਬੂਰੀ ਆ, ਔਰ ਕਾਂਗਰਸ ਇਹਨੂੰ ਮੁੱਦਾ ਬਣਾ ਰਹੀ ਆ। ਕੀ ਕਹੋਗੇ?
ਦੇਖੋ ਵਰਿਆਣਾ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਨਾਲ, ਦੇਖੋ ਭਾਰਤ ਦੇ ਵਿੱਚ ਜਿਹੜੇ ਲੋਕ ਅਮਨ ਪਸੰਦ ਨੇ, ਜਿਹੜੇ ਲੋਕ ਜਿਹੜੇ ਸੈਕੂਲਰਿਜ਼ਮ ਦੀ ਗੱਲ ਕਰਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਕਿ ਬੁੱਧੂ ਬਣਾਉਣ ਦੀਆਂ ਗੱਲਾਂ ਜਿਹੜੀ ਭਾਜਪਾ ਕਰਦੀ ਹੈ। ਤੁਸੀਂ ਇੱਕ ਚੀਜ਼ ਦੱਸੋ, ਆਈਸੀਸੀ ਜਿਹੜਾ ਆ ਜਾਂ ਬੀਸੀਸੀਆਈ ਆ, ਇਹਨਾਂ ਦੇ ਵਿੱਚ ਜਿਹੜੇ ਹੁਣ ਚੇਅਰਮੈਨ ਲਾਏ ਹੋਏ ਨੇ, ਜੇ ਉਹ ਮੈਚ ਜਾ ਕੇ ਉੱਥੇ ਕਰਾ ਰਹੇ ਨੇ ਦੁਬਈ ਦੇ ਵਿੱਚ ਇੰਡੀਆ ਪਾਕਿਸਤਾਨ ਦਾ, ਤਾਂ ਉਹਨੂੰ ਜੇ ਅਨੁਰਾਗ ਠਾਕੁਰ ਜੀ ਇੰਟਰਨੈਸ਼ਨਲ ਰਹੇ ਨੇ, ਤਾਂ ਕੀ ਗੱਲ ਹੈ? ਇੱਕ ਸਿੱਖਾਂ ਦੀ ਆਸਥਾ, ਸਿੱਖਾਂ ਦੇ ਪਹਿਲੇ ਗੁਰੂ ਜਿਨ੍ਹਾਂ ਨੇ ਕਿ ਸਾਂਝੀ ਵਾਰਤਾ, ਸਾਰੇ ਧਰਮਾਂ ਨੂੰ ਸਮਾਨਤਾ ਦੇਣ ਦੀ ਗੱਲ ਕੀਤੀ, ਉਹਨਾਂ ਦਾ ਜਿਹੜਾ ਜਨਮ ਸਥਾਨ ਹੈ ਉਹ ਇੱਕ ਇੰਟਰਨੈਸ਼ਨਲ ਇਸ਼ੂ ਨਹੀਂ ਹੈ। ਅੱਜ ਸਿੱਖ ਸਾਡੇ ਭਾਰਤ 'ਚ ਵਸਦੇ ਨੇ, ਸਾਡੇ ਸਿੱਖ ਪਾਕਿਸਤਾਨ 'ਚ ਵਸਦੇ ਨੇ, ਅਫਗਾਨਿਸਤਾਨ 'ਚ ਵਸਦੇ ਨੇ, ਯੂਕੇ, ਯੂਐਸਏ, ਕੈਨੇਡਾ 'ਚ ਵਸਦੇ ਨੇ, ਤਾਂ ਕੀ ਗੱਲ ਉਹ ਇਹ ਇੰਟਰਨੈਸ਼ਨਲ ਇਸ਼ੂ ਨਹੀਂ ਹੈ ਕਿ ਜਿਹੜੇ ਕਿ ਇੱਕ ਬੰਦਾ ਹੈ ਤੁਹਾਨੂੰ ਤੁਹਾਡੇ ਘਰ ਕੇ ਆਉਣ ਤੋਂ ਕੋਈ ਰੋਕੇ, ਤੁਹਾਨੂੰ ਤੁਹਾਡੇ ਆਸਥਾ ਦੇ ਮੰਦਰ ਜਾਣ ਤੋਂ ਰੋਕੇ, ਤਾਂ ਤੁਸੀਂ ਕਿੰਨਾ ਕੁ ਉਸ ਚੀਜ਼ ਨੂੰ ਸਹਿਣ ਕਰੋਗੇ? ਅੱਜ ਜੇ ਗੱਲ ਕਰੀਏ, ਜੇ ਅੱਜ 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 ਭਾਜਪਾ ਦੀ ਗੱਲ ਕਰੀਏ, ਇਹ ਕਿਹੜੇ ਕਿੱਤੇ ਨੂੰ ਖੁਸ਼ ਕਰਨ ਲਈ ਇਹ ਗੱਲਾਂ ਕਰ ਰਹੀ ਹੈ? ਤੁਸੀਂ ਦੱਸੋ ਕਿ ਇਹਨਾਂ ਤੇ ਚਲੋ ਕ੍ਰਿਕਟ, ਇਹਨਾਂ ਨੇ ਕਿਹਾ ਇੰਟਰਨੈਸ਼ਨਲ ਮੁੱਦਾ ਹੈ, ਅਡਾਨੀ ਦੇ ਪਾਵਰ ਪਲਾਂਟ ਦਾ ਕਿਹੜਾ ਇੰਟਰਨੈਸ਼ਨਲ ਮੁੱਦਾ ਜਿਹੜਾ ਕੱਛ ਦੇ ਵਿੱਚੋਂ ਜਾ ਕੇ ਪਾਕਿਸਤਾਨ ਕਰਾਚੀ ਵੱਲੋਂ ਉਹਦੀ ਜਿਹੜੀ ਹੈ ਕਿ ਬਿਜਲੀ ਦੀ ਸਪਲਾਈ ਜਾਂਦੀ ਹੈ, ਬਿਜਲੀ ਭਾਰਤ ਚ ਬਣੇ ਜਾਵੇ ਪਾਕਿਸਤਾਨ ਨੂੰ, ਉਹ ਇੰਟਰਨੈਸ਼ਨਲ ਮੁੱਦਾ ਕਿਹੜਾ ਹੈ? ਪ੍ਰਧਾਨ ਮੰਤਰੀ ਦੀ ਸੁਰੱਖਿਆ ਤੋਂ ਉੱਪਰਲਾ ਇੰਟਰਨੈਸ਼ਨਲ ਮੁੱਦਾ ਕਿਹੜਾ ਹੈ ਕਿ ਜਿਸ ਵੇਲੇ ਪ੍ਰਧਾਨ ਮੰਤਰੀ ਜੀ ਪਾਕਿਸਤਾਨ 'ਚ ਆਪਣਾ ਜਹਾਜ਼ ਬਿਨਾਂ ਦੇਸ਼ ਨੂੰ ਦੱਸੇ ਲਾਉਂਦੇ ਨੇ ਔਰ ਉੱਥੇ ਦੇ ਪ੍ਰਧਾਨ ਮੰਤਰੀ ਦੇ ਘਰ ਜਾ ਕੇ ਗਲਵੱਕੜੀ ਪਾ ਕੇ ਆਉਂਦੇ ਨੇ, ਉੱਥੋਂ ਖਾਣਾ ਖਾ ਕੇ ਆਉਂਦੇ ਨੇ, ਤੁਸੀਂ ਦੱਸੋ ਉਹ ਤੋਂ ਵੱਡਾ ਹੋਰ ਇੰਟਰਨੈਸ਼ਨਲ ਮੁੱਦਾ ਕਿਹੜਾ ਹੈ? ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ, ਜਦੋਂ ਲਾਂਘਾ ਖੁੱਲਣਾ ਸੀ ਆਪਾਂ ਉਦੋਂ ਵੀ ਦੇਖਿਆ ਤਰੀਕੇ ਦੇ ਨਾਲ ਇਹਨਾਂ ਦੇ ਟੋਕਾ ਟਿੱਪਣੀ ਜਿਹੜੀ ਹੈ ਕੇਂਦਰ ਸਰਕਾਰ ਦੀ ਜਾ ਨਹੀਂ ਰਹੀ ਸੀ। ਔਰ ਜਿਸ ਤਰੀਕੇ ਦੇ ਨਾਲ ਅੱਜ ਜੇ ਅੱਜ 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 ਨੇਪਾਲ ਦੇ ਵਿੱਚ ਅੱਗ ਲੱਗੀ ਹੈ, ਜਿਸ ਤਰੀਕੇ ਦੇ ਨਾਲ ਉੱਥੇ ਸਾਡੇ ਬਾਰਡਰ ਦੇ ਉੱਤੇ ਆ ਕੇ ਲੋਕਾਂ ਨੇ ਉੱਥੇ ਗੱਡੀਆਂ ਫੂਕੀਆਂ ਨੇ, ਭਾਰਤ ਨੇਪਾਲ ਦੇ ਬਾਰਡਰ ਦੇ ਉੱਤੇ ਆ ਕੇ, ਲਾਈਨ ਆਫ ਕੰਟਰੋਲ ਤੋਂ ਵੀ ਅੱਗੇ, ਆਪਣੀ ਚੌਕੀ ਤੋਂ ਅੱਗੇ ਆ ਕੇ ਵੀ ਰੋਕੀਆਂ ਨੇ।
ਠੀਕ ਆ,
ਔਰ ਜਿੱਥੇ ਉੱਥੇ ਜਾ ਕੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਜਾਂਦੀ ਹੈ, ਜਦੋਂ ਉੱਥੇ ਜਾ ਕੇ ਸਾਡੇ ਭਾਰਤ ਦੇ ਜਿਹੜੇ ਰਿਪੋਰਟਰ ਨੇ ਉਹਨਾਂ ਨਾਲ ਬਦਸਲੂਕੀ, ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਤਾਂ ਤਾਂ ਵੀ ਜਿਹੜੇ ਤਾਂ ਵੀ ਜਿਹੜੇ ਨੇਪਾਲ ਦੇ ਨਾਲ ਬਾਰਡਰ ਖੋਲ੍ਹੇ ਨੇ। ਜਿੱਥੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਉਂਦਾ ਹੈ ਤਾਂ ਜਿਹੜੀ ਰਾਹਤ ਸਮੱਗਰੀ ਹੈ ਪੰਜਾਬ ਨੂੰ ਛੱਡ ਕੇ ਪਾਕਿਸਤਾਨ ਟੱਪ ਕੇ ਜਾ ਕੇ ਮੂਹਰੇ ਜਿਹੜਾ ਕਿ ਅਫਗਾਨਿਸਤਾਨ ਨੂੰ ਦਿੱਤੀ ਜਾਂਦੀ ਹੈ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ, ਮੂਲ ਲੋਕ ਜ਼ਰੂਰਤ ਪੰਜਾਬ ਦੇ ਲੋਕਾਂ ਨੂੰ ਸੀਗੀ ਆ, ਉਹ ਉੱਥੇ ਦਿੱਤੀਆਂ ਜਾਂਦੀਆਂ।
ਠੀਕ ਆ, ਠੀਕ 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 ਹੈ,
ਉਦੋਂ ਇੰਟਰਨੈਸ਼ਨਲ ਮੁੱਦੇ ਕਿੱਥੇ ਜਾਂਦੇ ਨੇ?
ਠੀਕ ਹੈ, ਠੀਕ ਹੈ, ਮੈਂ ਦੁਬਾਰਾ ਆਵਾਂਗਾ। ਪ੍ਰੋਫੈਸਰ ਮਨਜੀਤ ਜੀ, ਮੈਨੂੰ ਮੈਂ ਇਹ ਸਮਝਣਾ ਚਾਹੁੰਦਾ ਕਿ ਆਖਰਕਾਰ ਜੇਕਰ ਭਾਰਤ ਸਰਕਾਰ ਨੇ ਰੋਕਿਆ ਔਰ ਇਹਦੇ ਔਰ ਭਾਜਪਾ ਸਰਕਾਰ ਚਲਾ ਰਹੀ ਆ, ਮਨਸ਼ਾ ਕੀ ਆ ਇਹਦੇ ਪਿੱਛੇ, ਮਨਸ਼ਾ ਕੀ ਆ ਰੋਕਣ ਦੀ? ਕੀ ਇਹ ਕਿਸਾਨ ਅੰਦੋਲਨ ਦੀ ਉਹ ਪੀੜ ਆ ਜਾਂ ਫਿਰ ਪੋਲਰਾਈਜੇਸ਼ਨ ਦੀ ਰਾਜਨੀਤੀ ਜਿਹੜੀ ਆ ਉਹ ਹੁਣ ਮੁਸਲਮਾਨਾਂ ਤੋਂ ਹਟ ਕੇ ਸਿੱਖਾਂ ਦੇ ਦੁਆਲੇ ਹੋ ਗਈ ਆ?
ਨਹੀਂ ਨਹੀਂ, ਇਹਨਾਂ ਦੀ ਨਾ ਬਹੁਤ ਹੀ ਇੱਕ ਨੈਰੋ ਜਿਹੇ ਕਿਸਮ ਦੀ ਰਾਜਨੀਤੀ ਹੈਗੀ ਆ। ਮੁਸਲਮ ਬੇਵਿਸ਼ਵਾਸ ਕਰਨਾ, ਉਹਨਾਂ ਨੂੰ ਸਕੇਪ ਗੋਟ ਬਣਾਉਣਾ, ਉਹਨਾਂ ਨੂੰ ਟਾਰਗੇਟ ਕਰਕੇ ਹਿੰਦੂਆਂ ਨੂੰ ਇਕੱਠੇ ਰੱਖਣਾ, ਮੁਸਲਿਮ ਕੰਟਰੀਜ਼ ਦੇ ਵਿਰੁੱਧ ਜਾਂ ਖਾਸ ਕਰਕੇ ਪਾਕਿਸਤਾਨ ਦੇ ਵਿਰੁੱਧ ਨਫ਼ਰਤ ਫੈਲਾ ਕੇ ਇਹ ਦੱਸਣਾ ਹਿੰਦੂ ਮਹਾਨ ਹੈਗੇ ਆ।
ਹੂੰ
ਯਾਰ ਮਹਾਨ ਤੁਹਾਡੇ ਕੰਮ ਕਰਨਾ ਹੋਣੇ ਆ।
ਹੂੰ
ਤੁਹਾਨੂੰ ਉਹ ਤੁਹਾਡਾ ਬੈਸਟ ਫਰੈਂਡ ਠੇਂਗਾ ਦਿਖਾ ਗਿਆ ਮਿੰਟ ਚੋਂ ਦੀ।
ਹੂੰ
ਉਹ ਤੁਹਾਡੇ ਤੋਂ, ਉਹ ਗੱਲ ਠੀਕ ਹੈ, ਤੁਹਾਡੇ ਤੋਂ ਚਾਹੁੰਦਾ ਸੀਗਾ ਕਿ ਉਹਨੂੰ ਨੋਬਲ ਪੀਸ ਪ੍ਰਾਈਜ਼ ਦਾ ਤੁਸੀਂ ਵੀ ਇੱਕ ਰੈਕਮੈਂਡੇਸ਼ਨ ਭੇਜ ਦਿਓ, ਜਿਵੇਂ ਉਥੋਂ ਮਨੀਰ ਨੇ ਭੇਜ ਦਿੱਤੀ ਹੈ ਉਹਨਾਂ ਦੇ ਜਨਰਲ ਦੇ ਆਰਮੀ ਦੇ ਨੇ, ਤਾਂ ਉਹ ਨਹੀਂ ਗੱਲ ਬਣੀ ਉਹਨਾਂ ਦੀ।
ਹੂੰ
ਹੁਣ ਇਹ ਇਸ ਗੱਲੋਂ ਵੀ ਕਿਉਂਕਿ ਪੰਜਾਹ ਪਰਸੈਂਟ ਉਹਨਾਂ ਦੇ ਇਹਨਾਂ ਦੇ ਉੱਤੇ ਜਿਹੜਾ ਲਾਇਆ ਰਸ਼ੀਅਨ ਆਇਲ ਕਰਕੇ, ਤੇ ਉਹ ਕਿਉਂਕਿ ਟਰੰਪ ਨਾਲ ਖੜੇ ਆ, ਅੱਖ ਮਟਕਾ ਇਹ ਵੀ ਕਰਨਾ ਚਾਹੁੰਦੇ ਆ। ਕਈ ਗੱਲਾਂ ਰਲ ਮਿਲ ਕੇ ਆਪਰੇਸ਼ਨ ਸੰਦੂਰ, ਟਰੰਪ, ਹਾਲਾਂਕਿ ਹਾਲਾਂਕਿ ਜਿਹੜੇ ਸ਼ਹਿਨਾ ਸ਼ਹਿਨਾਜ਼ ਸ਼ਰੀਫ ਹੈਗੇ ਹੁਣ ਜਿਹੜੇ ਪ੍ਰਾਈਮ ਮਿਨਿਸਟਰ ਆ ਪਾਕਿਸਤਾਨ ਦੇ, ਚਲੋ ਭਾਵੇਂ ਉਹ ਹਾਂਜੀ ਪ੍ਰਧਾਨ ਮੰਤਰੀ ਉੱਥੋਂ ਦੇ ਹੈਗੇ ਆ, ਉਹਨਾਂ ਨੇ ਕਿਹਾ ਕਿ ਯਾਰ ਅਸੀਂ ਆ ਜਾਓ, ਸਾਡਾ ਤੇ ਕੋਈ ਤੁਹਾਡੇ ਨਾਲ ਇਹੋ ਜਿਹਾ ਵੈਰ ਵਿਰੋਧ ਨਹੀਂ ਹੈ।
ਹੂੰ ਪ੍ਰਧਾਨ ਮੰਤਰੀ। ਹੂੰ
ਦੇਖੋ ਇੱਕ ਨਵੇਂ ਹਾਲਾਤ ਬਣ ਰਹੇ ਆ। ਉਹਦਾ ਇਹ ਹੈ ਕਿ ਜਦੋਂ ਟਰੰਪ ਨੇ ਸਾਨੂੰ ਅੱਖਾਂ ਦਿਖਾਈਆਂ ਆ ਤੇ ਸਾਡਾ ਪੂਤਨ ਜਾਂ ਰਸ਼ੀਆ ਬਗੈਰ ਨਹੀਂ ਚੱਲਦਾ, ਸਾਡਾ ਚੀਨ ਬਗੈਰ ਵੀ ਨਹੀਂ ਚੱਲਦਾ, ਤਾਂਹੀਏ ਪ੍ਰਧਾਨ ਮੰਤਰੀ ਐਸਸੀਓ ਵਿੱਚ ਤਿਆਨਜਿੰਗ ਵਿੱਚ ਜਾ ਕੇ ਐਨ ਠ ਉਹ ਜਿਹੜੇ ਠਾਕੇ ਲਾ ਕੇ ਹੱਸਦੇ ਉਹਨਾਂ ਦੇ ਨਾਲ, ਤਾਂ ਕਿ ਅਗਲੇ ਦੇ ਢਿੱਡ 'ਚ ਖੰਜਰ ਲੱਗੇ ਟਰੰਪ ਦੇ ਕਿ ਤੂੰ ਕਿਉਂ ਨਾ, ਉਹ ਸਾਰਾ ਕਰਕੇ ਆਇਆ। ਪਰ ਉਹਨਾਂ ਨੇ ਫਿਰ ਕਿਹਾ ਨਾ ਕਿ ਰਾਦਰ ਪਾਕਿਸਤਾਨ ਸਾਡਾ ਤੇ ਕੰਮ ਹੀ ਉਹਦੇ ਬਗੈਰ ਨਹੀਂ ਸਰਦਾ, ਨਾ ਚੀਨ ਦਾ ਸਰਦਾ, ਨਾ ਪੁਤਿਨ ਦਾ ਸਰਦਾ ਸਟ੍ਰੈਟਜੀਕਲੀ, ਔਰ ਇਸੇ ਤਰ੍ਹਾਂ ਹੀ ਅਫਗਾਨਿਸਤਾਨ ਦੇ ਬਗੈਰ ਵੀ ਨਹੀਂ ਉਹਨਾਂ ਦਾ ਕੰਮ ਚੱਲਦਾ। ਉਹਨਾਂ ਨੇ ਆਪਣੀ ਸੜਕ ਉੱਥੋਂ ਦੀ ਕੱਢਣੀ ਹੈ ਸੈਂਟਰਲ ਏਸ਼ੀਆ ਨੂੰ, ਉਹਨਾਂ ਦੀਆਂ ਇਨਵੈਸਟਮੈਂਟ ਆ ਕਾਫੀ।
ਮੁੱਕਦੀ ਗੱਲ ਇਹ ਮੈਂ ਕਹਿਣਾ ਆ ਕਿ ਇਹਨਾਂ ਨੂੰ ਬਹੁਤ ਸੂਟ ਕਰਦਾ ਸਾਡੀ ਇੰਡੀਅਨ ਗਵਰਨਮੈਂਟ ਨੂੰ ਜੇ ਪਾਕਿਸਤਾਨ ਨਾਲ ਸਾਡੇ ਰਿਲੇਸ਼ਨ ਸੁਧਰਨ, ਪਰ ਇਹ ਘਰੇਲੂ ਜਿਹੜੀ ਨੈਰੋ ਸੌੜੀ ਰਾਜਨੀਤੀ, ਕਮਿਊਨਲ ਫਿਰਕੂ ਰਾਜਨੀਤੀ ਦੇ ਸ਼ਿਕਾਰ ਹੋ ਕੇ ਸਾਨੂੰ ਵਿੱਚ ਉਹਦੀ ਸਕੇਪ ਗੋਟ ਬਣਾ ਕੇ ਸਾਨੂੰ ਤੇ ਆਰਥਿਕ ਤੌਰ ਤੇ ਸਾਰੇ ਪੱਧਰ ਤੇ ਨੁਕਸਾਨ ਹੁੰਦਾ, ਸੱਭਿਆਚਾਰਕ ਤੌਰ ਤੇ ਸਾਨੂੰ ਅੱਜ ਜਿਸ ਤਰ੍ਹਾਂ ਧਾਰਮਿਕ ਦਰਸ਼ਨ ਕਰਨੇ ਉਹਦੇ ਤੌਰ ਤੇ ਅਸੀਂ ਤੇ ਚਾਹੁੰਦੇ ਹਾਂ ਕਿ ਤਾਰ ਜਿਹੜੀ ਖੋਲ ਦਿਓ, ਕਰ ਵੇਖ ਲਾਂਗੇ ਕੀ ਹੁੰਦਾ, ਕੀ ਉਹ ਸਾਡੇ ਤੇ ਇੱਥੇ ਆ ਕੇ ਬਹਿ ਜਾਣਗੇ ਜਾਂ ਅਸੀਂ ਉੱਥੇ ਜਾ ਕੇ ਬਹਿ ਜਾਵਾਂਗੇ।
ਹੂੰ
ਆਪੋ ਆਪਣੇ ਸਾਰੇ ਜਗ੍ਹਾ ਸਾਰੇ ਈਯੂ ਦੇ ਵਿੱਚ ਕੀ ਹੋ ਗਿਆ, ਸਾਰੇ ਜਰਮਨ ਜਾ ਕੇ ਇੰਗਲੈਂਡ ਦੇ ਵਿੱਚ ਚਲੇ ਗਏ ਆ ਜਾਂ ਇਟਲੀ 'ਚ ਚਲੇ ਗਏ ਜਾਂ ਇਟਲੀ ਵਾਲੇ ਜਾ ਕੇ ਉੱਥੇ ਪੋਲੈਂਡ 'ਚ ਬਹਿ ਗਏ ਆ। ਉਹਨਾਂ ਦਾ ਤੁਹਾਡਾ ਇੱਕੋ ਵੀਜ਼ੇ ਤੇ ਤੁਸੀਂ ਸਾਰਿਆਂ ਦੇ ਘੁੰਮਦੇ ਫਿਰਦੇ ਆ ਕਿ ਨਹੀਂ? ਕੋਈ ਉਹਨਾਂ ਦਾ ਦੇਸ਼ ਦੇ ਵਿੱਚ ਕੋਈ ਦੇਸ਼ ਬਦਲ ਗਏ ਆ?
ਜੀ
ਤੁਸੀਂ ਕਿਉਂ ਨਹੀਂ ਇੰਜ ਕਰ ਸਕਦੇ ਭਾਈ?
ਜੀ
ਅਸੀਂ ਵੀ ਤੇ ਆਪਾਂ ਤੁਸੀਂ ਸਾਰਕ ਕੰਟਰੀਆਂ ਦਾ ਸਾਰਿਆਂ ਦਾ ਵੀਜ਼ਾ ਖੋਲ ਦਿਓ ਔਰ ਲੀਡਰ ਬਣੋ ਇਸ ਗੱਲ।
ਜੀ
ਤੁਹਾਨੂੰ ਐਡਾ ਵੱਡਾ ਦੇਸ਼ ਆ, ਉਂਝ ਤੁਸੀਂ ਕਹਿੰਦੇ ਅਸੀਂ ਦੁਨੀਆ ਦੀ ਚੌਥੀ ਪਾਵਰ ਹੋ ਗਏ ਆ ਆਰਥਿਕ ਤੌਰ ਤੇ, ਤੇ ਨਿੱਕਾ ਜਿਹਾ ਕੋਈ ਗੁਆਂਢ ਦੇ ਵਿੱਚ ਨੇਪਾਲ ਵਰਗਾ ਕੰਟਰੀ ਛਿੱਕ ਮਾਰਦੇ ਤੇ ਤੁਹਾਨੂੰ ਜ਼ੁਕਾਮ ਲੱਗ ਜਾਂਦਾ। ਕਿਹੋ ਜਿਹੀ ਤੁਹਾਡੀ ਇਹ ਨੀਤੀ ਹੈਗੀ ਆ? ਨਾਲੇ ਡਰੀ ਜਾਂਦੇ ਆ, ਨਾਲੇ ਤੁਸੀਂ ਇੱਕ ਬੜਕਾਂ ਮਾਰਦੇ ਆ।
ਠੀਕ ਆ।
ਇਹ ਕੰਮ ਨਹੀਂ ਹੈਗਾ, ਤੁਸੀਂ ਡਟ ਕੇ ਆਓ। ਔਰ ਮੇਰਾ ਖਿਆਲ ਹੈ, ਮੈਂ ਤੇ ਇਹੀ ਗੱਲ ਕਨਕਲੂਡ ਕਰੂੰਗਾ, ਚਾਰੇ ਪਾਸੇ ਦੋਸਤੀਆਂ ਬਣਾਓ। ਸਾਰਕ ਕੰਟਰੀ ਦੇ ਲੀਡਰ ਹੁੰਦੇ ਸੀਗੇ, ਤੁਸੀਂ ਸੋਚ ਲਓ ਅੱਜ ਕਿੱਥੇ ਬੈਠੇ ਆ, ਸਾਰੇ ਪਾਸੇ ਹੀ ਦੁਸ਼ਮਣ ਆਪਣੇ ਖੜੇ ਕਰ ਲਏ।
ਹੂੰ
ਘੱਟੋ ਘੱਟ ਪਾਕਿਸਤਾਨ ਨਾਲ ਲਾਂਘਾ ਤੇ ਸੈਂਟਰਲ ਏਸ਼ੀਆ ਲਈ ਤੁਸੀਂ ਵੀ ਬਣਾ ਲਓ। ਇਸ ਕਰਕੇ ਇਹਨਾਂ ਨੂੰ ਵੀ ਇਹ ਰਿਵਿਊ ਕਰਨਾ ਚਾਹੀਦਾ।
ਠੀਕ ਆ
ਆਪਰੇਸ਼ਨ ਸਿੰਦੂਰ ਨੂੰ ਹੁਣ ਸਸਪੈਂਡ ਕਰਨ, ਬਥੇਰਾ ਹੋ ਗਿਆ, ਜੋ ਹੋਣਾ ਸੀ ਹੋ ਗਿਆ। ਐਵੇਂ ਨਾ ਖਾਲੀ ਫੋਕੀ ਜਿਹੜੀਆਂ ਫੋਕੇ ਫੈਰ ਕਰੀ ਜਾਓ, ਜਦੋਂ ਕਰਨੇ ਸੀ ਉਦੋਂ ਕਰ ਲਏ।
ਠੀਕ ਆ ਠੀਕ ਆ, ਬਹੁਤ ਵਧੀਆ। ਅ ਸਿਆਲੀ ਸਾਹਿਬ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਕੀ ਵਿਕਲਪ ਬਚਦਾ? ਕੀ ਦੁਬਾਰਾ ਤੁਸੀਂ ਸਰਕਾਰ ਦੇ ਨਾਲ ਗੱਲ ਕਰੋਗੇ ਜਾਂ ਪਾਕਿਸਤਾਨ ਸਰਕਾਰ ਨੇ ਕੋਈ ਭਰੋਸਾ ਦਿੱਤਾ ਵੀ ਇੱਥੇ ਕਿਸੇ ਵੀ ਸਿੱਖ ਨਾਲ ਕੋਈ ਆਣੀ ਅਣਸੁਖਾਵੀਂ ਘਟਨਾ ਨਹੀਂ ਹੋ ਸਕਦੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਲਗਾਤਾਰ ਹੀ ਜਿਹੜਾ ਸੈਂਟਰ ਦੇ ਨਾਲ ਜਿਹੜਾ ਰਿਟਨ ਜਿਹੜੀਆਂ ਰਿਪਰੈਜ਼ੈਂਟੇਸ਼ਨਾਂ ਵੀ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਕਿ ਇਸ ਗੱਲ ਤੇ ਮੁੜ ਵਿਚਾਰ ਕੀਤਾ ਜਾਵੇ ਕਿ ਜਿਹੜੀ ਸਿੱਖ ਕੌਮ ਦੀਆਂ ਭਾਵਨਾਵਾਂ ਨੇ, ਜਿਹੜੀਆਂ ਕਰੋੜਾਂ ਸਾਡੀਆਂ ਅਰਦਾਸਾਂ ਹੁੰਦੀਆਂ ਨੇ ਕਿ ਪਾਕਿਸਤਾਨ ਵਿਖੇ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਸਿੱਖ ਕੌਮ ਨੂੰ ਉਹ ਹੋਣੇ ਚਾਹੀਦੇ ਆ।
ਹੂੰ ਹੂੰ
ਤੇ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੁਨੀਆ ਦੇ ਵਿੱਚ ਉਹਨਾਂ ਦੀ ਆਈਡੀਓਲੋਜੀ ਸਰਬੱਤ ਦੇ ਭਲੇ ਦੀ ਆਈਡੀਓਲੋਜੀ ਆ, ਤੇ ਉੱਥੇ ਜਿਹੜਾ ਦਰਸ਼ਨ ਕਰਨ ਲਈ ਜਿਹੜਾ ਹਰ ਸਿੱਖ ਦਾ ਹੱਕ ਆ, ਹਰ ਸਿੱਖ ਦਾ ਰਾਈਟ ਆ, ਉਹਦੇ ਵਿੱਚ ਹਿੰਦੂ ਵੀ ਜਾਂਦੇ ਆ, ਮੁਸਲਮਾਨ ਵੀ ਜਾਂਦੇ ਆ। ਮੁਸਲਮਾਨ ਸਾਡੇ ਨਾਲੋਂ ਵੀ ਜ਼ਿਆਦਾ ਉੱਥੇ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਡੇਰਾ ਸਾਹਿਬ ਜਿਹੜੇ ਦਰਸ਼ਨ ਕਰਦੇ ਆ।
ਤੇ ਕੱਲ ਬਹੁਤ ਜ਼ਿਆਦਾ ਸੰਜੀਦਗੀ ਦੇ ਨਾਲ ਜਿਹੜਾ ਐਡਵੋਕੇਟ ਰਜਿੰਦਰ ਸਿੰਘ ਜੀ ਦੀ ਧਾਮੀ ਨੇ ਇਸ ਗੱਲ ਦਾ ਨੋਟਿਸ ਲਿਆ ਤੇ ਪ੍ਰੈਸ ਕਾਨਫਰੰਸ ਵੀ ਕੀਤੀ, ਤੇ ਅਜੇ ਸੈਂਟਰ ਸਰਕਾਰ ਨੂੰ ਵਾਰ-ਵਾਰ ਜਿਹੜੀ ਆ ਰਿਕੁਐਸਟ ਜਿਹੜੀਆਂ ਨੇ through emails, through print media ਤੇ ਸੋਸ਼ਲ ਮੀਡੀਆ ਜਿਹੜੀ ਉਹ ਜਾਰੀ ਹੈ, ਤੇ ਉਹਨਾਂ ਨਾਲ ਤਾਲਮੇਲ ਵੀ ਕੀਤਾ ਜਾ ਰਿਹਾ ਕਿ ਇਸ ਜਿਹੜੀ ਆ ਸਮੁੱਚੀ ਜਿਹੜੀ ਚਿੱਠੀ ਤੁਸੀਂ ਜਾਰੀ ਕੀਤੀ ਹੈ ਤੇ ਮੁੜ ਵਿਚਾਰ ਕੀਤਾ ਜਾਵੇ, ਕਿਉਂਕਿ ਸਿੱਖ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਨੇ ਸਾਡੀਆਂ, ਉਹਨਾਂ ਦੇ ਨਾਲ ਨਾ ਇਸ ਤਰ੍ਹਾਂ ਦਾ ਖਿਲਵਾੜ ਕੀਤਾ ਜਾਵੇ।
ਜੀ। ਠੀਕ ਹੈ,
ਹਾਂਜੀ ਹਾਂਜੀ।
ਠੀਕ ਹੈ। ਨਰਵਾਲ ਸਾਹਿਬ, ਕਾਂਗਰਸ ਇਸ ਸਾਰੇ ਮਾਮਲੇ ਨੂੰ ਹੁਣ ਕਿੱਦਾਂ ਦੇਖਦੀ ਆ? ਪੰਜਾਬ ਕਾਂਗਰਸ ਦੀ ਕੀ ਭੂਮਿਕਾ ਹੋਏਗੀ? ਕੀ ਇਸ ਮਾਮਲੇ ਤੇ ਕੋਈ ਕੇਂਦਰ ਸਰਕਾਰ ਤੇ ਪ੍ਰੈਸ਼ਰ ਦੀ ਰਾਜਨੀਤੀ ਹੋਵੇਗੀ?
ਦੇਖੋ, ਬਿਲਕੁਲ, ਇਹ ਜਿਹੜਾ ਮਾਮਲਾ ਹੈ, ਅੱਜ ਰਾਹੁਲ ਗਾਂਧੀ ਜੀ ਪੰਜਾਬ ਦੇ ਦੌਰੇ ਤੇ ਆ ਤੇ ਪ੍ਰਧਾਨ ਸਾਹਿਬ ਨੇ ਉਹਨਾਂ ਦੀ ਨਿਗਾਹ ਦੇ ਵਿੱਚ ਵੀ ਲੈ ਕੇ ਆਂਦਾ ਕਿ ਜੋ ਇਹ ਮਸਲਾ ਕੀਤਾ ਗਿਆ ਕੇਂਦਰ ਦੀ ਹੋਮ ਮਿਨਿਸਟਰੀ ਵੱਲੋਂ, ਔਰ as a leader of ਆਪੋਜੀਸ਼ਨ ਇਸ ਮਸਲੇ
ਕੀ ਕੀ ਮੈਂ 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 ਇਹ ਮੈਂ ਇਹ ਜਾਣਨਾ ਚਾਹੁੰਦਾ ਕਿ ਰਾਹੁਲ ਗਾਂਧੀ ਹੁਣਾਂ ਨੇ ਇਸ ਮਾਮਲੇ ਨੂੰ ਕੋਈ ਕਿਸੇ ਪਾਸੇ ਚੁੱਕਿਆ ਜਾਂ ਉਹਨਾਂ ਦਾ ਰਿਐਕਸ਼ਨ ਕੀ ਸੀਗਾ ਜਦੋਂ ਜਥੇ ਬਾਰੇ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਗਈ?
ਨਹੀਂ, ਦੇਖੋ, ਉਹ as a leader of opposition ਉਹ ਜਿਹੜਾ ਵੀ ਬਣਦੀ ਕਾਰਵਾਈ ਹੈ, ਜਿਹੜੀ ਵੀ ਬਣਦੀ ਗੱਲ ਹੈ, ਕਿਉਂਕਿ ਸਰਕਾਰ ਤਾਂ ਨਹੀਂ ਹੈਗੇ, ਔਰ ਜੇ ਸਰਕਾਰ 'ਚ ਹੋਣ ਤਾਂ ਫਿਰ ਤਾਂ ਉਹਨਾਂ ਦੇ ਕੋਲੋਂ ਆਪਾਂ ਜੇ ਉਹਨਾਂ ਨੇ ਤਾਂ ਅੱਵਲ ਤਾਂ ਇਦਾਂ ਦੀ ਗੱਲ ਕਰਨੀ ਨਹੀਂ ਹੈ ਜੇ ਕਿਤੇ ਕਾਂਗਰਸ ਦੀ ਸਰਕਾਰ ਹੁੰਦੀ।
ਹੂੰ ਹੂੰ
ਹੁਣ ਜੇ ਗੱਲ ਹੋਈ ਹੈ ਤਾਂ ਉਹਨਾਂ ਨੇ ਇਸ ਚੀਜ਼ ਨੂੰ ਨਿੰਦਿਆ ਹੀ ਹੈ ਕਿ ਇਹ ਚੀਜ਼ ਜਿਹੜੀ ਚੀਜ਼ ਹੈ ਕਿ ਅਸੀਂ ਭਾਰਤ ਦੀ ਨੀਂਹ ਜਿਹੜੀ ਹੈ ਉਹ ਇੱਕ ਸ਼ਾਂਤੀ ਪਸੰਦ ਦੇਸ਼ ਪੱਖੋਂ ਰੱਖੀ ਗਈ ਸੀ, ਔਰ ਭਾਰਤ ਦੇ ਵਿੱਚ ਜਿਹੜਾ ਹੈਗਾ ਕਿ ਜਿਸ ਵੇਲੇ ਆਪਾਂ ਸਾਰਿਆਂ ਦੇ ਨਾਲ ਏਕਤਾ, ਅਖੰਡਤਾ ਔਰ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਿਧਾਂਤ ਨੇ ਉਹਨਾਂ ਦੇ ਪਹਿਰਾ ਦੇਣ ਦੇ ਵਿੱਚ ਜਿਹੜਾ ਕਿ ਉਹ ਵਿਸ਼ਵਾਸ ਅਸੀਂ ਰੱਖੀਦਾ ਕਿ ਉਹ ਇਕਜੁੱਟ ਚਾਹੁੰਦੇ ਸੀ ਸਾਰਿਆਂ ਨੂੰ।
ਹੂੰ
ਔਰ ਜਿੱਥੇ ਤੱਕ ਇਹ ਗੱਲ ਰਾਹੁਲ ਗਾਂਧੀ ਜੀ ਦੇ ਕੋਲ ਰੱਖੀ ਗਈ ਹੈ, ਔਰ ਇਹਨਾਂ ਨੇ ਉਹਨਾਂ ਨੇ ਇਸ ਚੀਜ਼ ਨੂੰ ਕੇਂਦਰ ਸਰਕਾਰ ਦੇ ਕੋਲ ਜਾ ਕੇ ਵੀ ਚੱਕਣ ਦੀ ਗੱਲ ਕੀਤੀ, ਔਰ ਬਕਾਇਦਾ ਤੌਰ ਤੇ ਜਿਹੜਾ ਸਾਡੇ ਪੰਜਾਬ ਦੇ ਐਮਪੀ ਆ, ਚਾਹੇ ਚਰਨਜੀਤ ਸਿੰਘ ਚੰਨੀ ਆ, ਸਾਡੇ ਰਾਜਾ ਵੜਿੰਗ ਜੀ ਨੇ, ਹੋਰ ਜਿਹੜੇ ਸਾਡੇ ਚਾਹੇ ਰੰਧਾਵਾ ਜੀ ਨੇ, ਕਿਉਂਕਿ ਰੰਧਾਵਾ ਜੀ ਦਾ ਰੋਲ ਬਹੁਤ ਵੱਡਾ ਰਿਹਾ।
ਜੀ,
ਜਿਸ ਵੇਲੇ ਲਾਂਘਾ ਬਣਿਆ ਕਰਤਾਰਪੁਰ ਸਾਹਿਬ ਦਾ ਡੇਰਾ ਬਾਬਾ ਨਾਨਕ ਤੋਂ, ਉਦੋਂ ਸੁਖਜਿੰਦਰ ਰੰਧਾਵਾ ਜੀ ਨੇ ਉਚੇਚੇ ਤੌਰ ਦੇ ਉੱਤੇ ਕੁਲਦੀਪ ਸਿੰਘ ਵਡਾਲਾ, ਜੋ ਕਿ ਅਕਾਲੀ ਲੀਡਰ ਸੀ, ਉਹਨਾਂ ਦੇ ਨਾਲ ਉੱਤੇ ਮਾਰਗ ਰਖਾਇਆ, ਕਿਉਂਕਿ ਉਹਨਾਂ ਨੇ ਹਰ ਸਾਲ ਦੇਖਿਆ ਸੀ ਕਿ ਕਿਸ ਤਰੀਕੇ ਦੇ ਨਾਲ ਸਿੱਖ ਸੰਗਤ ਨੂੰ ਲੈ ਕੇ ਉੱਥੇ ਆ ਕੇ ਲਾਂਘਾ ਖੁਲ੍ਹਾਉਣ ਦੀ ਉਸ ਬਾਰਡਰ ਤੇ ਖੜੇ ਹੋ ਕੇ ਅਰਦਾਸ ਕਰਦੇ ਸੀ, ਤਾਂ ਉਹ ਬਾਰਡਰ ਖੁੱਲਿਆ ਸੀ। ਇਸ ਕਰਕੇ ਪੰਜਾਬ ਦੇ ਸਿੱਖ ਜਿਹੜੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ, ਪੰਜਾਬ ਕੀ ਭਾਰਤ ਦੇ ਸਿੱਖ ਜਿਹੜੇ ਨੇ ਕਿ ਆਪਣੇ ਸਾਂਝੀ ਵਾਰਤਾ ਦੀ ਗੱਲ ਕਰਦੇ ਨੇ, ਔਰ ਇਸ ਦਾ ਮਸਲਾ ਜਿਹੜਾ ਕਿ ਕੇਂਦਰ ਸਰਕਾਰ ਦੇ ਸਦਨ ਦੇ ਵਿੱਚ ਵੀ ਲੀਡਰ ਆਫ ਆਪੋਜੀਸ਼ਨ ਖੁਦ ਵੀ ਜਾ ਕੇ ਇਸ ਚੀਜ਼ ਨੂੰ ਚੱਕਣਗੇ ਔਰ ਇਹਦਾ ਜੋ ਬਣਦਾ ਹੱਲ ਹੈ ਉਹ ਲੱਭ ਕੇ ਜਿਹੜਾ ਸਿੱਖਾਂ ਦੇ ਹੱਕ ਦੇ ਵਿੱਚ ਦਿੱਤਾ ਜਾਏਗਾ।
ਠੀਕ ਹੈ,
ਦੇਖੋ, ਕੋਈ ਵੀ ਰਾਜਨੀਤੀ ਏਦਾਂ ਦੀ ਕਿ ਕਿਸੇ ਦੇਖੋ, ਪਾਕਿਸਤਾਨ ਖਤਰਾ ਤਾਂ ਸਭ ਤੋਂ ਜ਼ਿਆਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਸਿਰ ਦੇਣ ਨੂੰ ਵੀ ਪੰਜਾਬੀ ਹੁੰਦੇ, ਚਾਹੇ ਸਾਡੇ ਪਿੰਡ ਦੇ ਵਿੱਚ ਗੁਰਧਾਮ ਨੇ, ਅਸੀਂ ਉੱਥੇ ਸ਼ਾਂਤ ਲੋਕ ਆ, ਉੱਥੇ ਅਸੀਂ ਇਹ ਵੀ ਕਿ ਸਾਡੇ ਕਿੱਤੇ ਦੇ ਉੱਤੇ ਕੋਈ ਹਮਲਾ ਕਰ ਸਕੇ। ਸੋ ਜਿੱਥੇ ਦੇਸ਼ ਦੀ ਗੱਲ ਆਉਂਦੀ ਹੈ, ਦੇਸ਼ ਦੀ ਰੱਖਿਆ ਦੀ ਗੱਲ ਆਉਂਦੀ, ਉੱਥੇ ਵੀ ਸਭ ਵੱਧ ਚੜ ਕੇ ਜਿਹੜਾ ਯੋਗਦਾਨ ਪਾਉਂਦੇ ਨੇ। ਹੁਣ ਅਸਲ ਦੂਰ ਦੀ ਗੱਲ ਚੰਤਰਾ ਉਹ ਕੇਂਦਰ ਨੂੰ ਕਰਦਾ ਦਿਸਿਆ ਜਦੋਂ ਸਾਡੇ ਸਿਰਾਂ ਦੇ ਉੱਠਦੇ ਸੀ, ਉਸ ਵੇਲੇ ਕਿਉਂ ਨਹੀਂ ਨਜ਼ਰ ਆਏ?
ਠੀਕ ਆ,
ਅਸਮਾਨ ਦੇ ਹੁੰਦੀ ਸੀ, ਬੱਚੇ ਅਸੀਂ ਆਪਣੀਆਂ ਬੁੱਕਲਾਂ 'ਚ ਲੈ ਕੇ ਸੌਂਦੇ ਸਾਰੀ ਰਾਤ ਸੌਂਦੇ ਨਹੀਂ ਸੀਗੇ। ਉਹ ਜਿਹੜੇ ਦਿਨ ਨੇ ਜਿਨ੍ਹਾਂ ਨੇ ਉਸ ਖੁਰਾਕ ਦੇ ਵਿੱਚ ਕੱਟੇ ਨੇ, ਉਹਨਾਂ ਨੂੰ ਪਤਾ ਹੈ। ਔਰ ਅੱਜ ਕੇਂਦਰ ਉਹਨਾਂ ਲੋਕਾਂ ਨੂੰ ਜਿਹੜਾ ਆਪਣੇ ਗੁਰੂ ਧਾਮਾਂ ਤੋਂ ਜਾਣ ਨੂੰ ਵੀ ਰੋਕਦੀ ਹੈ। ਦੱਸੋ, ਡਰੋਨਾਂ ਤੋਂ ਹੋਰ ਖਤਰਨਾਕ ਕਿਹੜੀ ਚੀਜ਼ ਹੋ ਸਕਦੀ ਸੀ?
ਠੀਕ ਹੈ, ਕਿਉਂਕਿ ਇਸ ਸਾਰੇ ਮਾਮਲੇ ਦੇ ਵਿੱਚ ਭਾਜਪਾ ਨੂੰ ਵੀ ਬੁਲਾਇਆ ਗਿਆ ਸੀ ਇਸ ਡਿਬੇਟ ਦੇ ਵਿੱਚ, ਕਿਸੇ ਕਾਰਨਾਂ ਕਰਕੇ ਉਹ ਡਿਬੇਟ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਸਵਾਲ ਬਣਦੇ ਸੀ ਭਾਜਪਾ ਨੂੰ, ਕਿਉਂਕਿ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਆ ਔਰ ਉਸ ਮਾਮਲੇ ਦੇ ਵਿੱਚ ਉਹਨਾਂ ਦਾ ਪ੍ਰਤੀਕਰਮ ਬੇਹੱਦ ਜ਼ਰੂਰੀ ਸੀ। ਹਾਲਾਂਕਿ ਉਹਨਾਂ ਦੇ ਆਰਪੀ ਸਿੰਘ ਹੁਣਾਂ ਨੇ ਇਹ ਸਟੇਟਮੈਂਟ ਦਿੱਤੀ ਆ ਕਿ ਸੁਰੱਖਿਆ ਕਾਰਨਾਂ ਕਰਕੇ ਜਥੇ ਨੂੰ ਰੋਕਿਆ ਗਿਆ, ਪਰ ਜਿਸ ਤਰੀਕੇ ਦਾ ਰਿਐਕਸ਼ਨ, ਜਿਸ ਤਰੀਕੇ ਦਾ ਵਿਰੋਧ ਹੋ ਰਿਹਾ ਇਸ ਗੱਲ ਨੂੰ ਲੈ ਕੇ, ਕਿਤੇ ਨਾ ਕਿਤੇ ਸਰਕਾਰ ਨੂੰ ਦੁਬਾਰਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ, ਨਹੀਂ ਤਾਂ ਵੱਡੇ ਪੱਧਰ ਤੇ, ਖਾਸ ਕਰਕੇ ਪੰਜਾਬ ਹੀ ਨਹੀਂ, ਵੱਡੇ ਪੱਧਰ ਤੇ ਸਿੱਖਾਂ ਦੇ ਰੋਸ ਦਾ ਸਾਹਮਣਾ ਕਰਨਾ ਪਵੇਗਾ। ਬਣੇ ਰਹੋ, ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਧੰਨਵਾਦ।